ਸ਼ਿਵਾ ਬੜ ਮੋਹਿ ਸ਼ੁਭ ਕਰਮਨ ਤੇ ਕਬਹੂ ਨ ਟਰੈ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਖਾਲਸੇ ਨੂੰ ਸੀਸ ਤਲੀ ਤੇ ਧਰ ਕੇ ਤੁਰਨਾ ਸਿਖਾਇਆ। ਇਸ ਕੌਮ ਨੂੰ ਦਿੱਤਾ ਖੰਡੇ ਦੀ ਧਾਰੋਂ ਜਨਮ ਅਤੇ ਮੌਤ ਤੋਂ ਪਰਾਂ ਲਾਲਚ ਦਾ ਡੇਰਾ ਕੱਢਿਆ, ਗਿਆਨਤਾ ਦੇ ਹਨੇਰੇ ਵਿੱਚੋਂ ਵਿਖਾਇਆ ਗਿਆਨ ਦਾ ਸਵੇਰਾ। ਖਾਲਸੇ ਦੀ ਅਣਗਿਣਤ ਕੁਰਬਾਨੀਆਂ ਤੇ ਅਮੀਰ ਵਿਰਸੇ ਦੇ ਇਤਿਹਾਸ ਨੂੰ ਲੈ ਕੇ ਹਾਜ਼ਰ ਹੋਏ ਹਾਂ। ਕੋਸ਼ਿਸ਼ ਕਰਾਂਗੇ ਉਸ ਵਿੱਚ ਕਾਮਯਾਬ ਹੋ ਸਕੀਏ। ਪੇਸ਼ ਹੈ ਗਤਕਾ, ਗਤਕਾ, ਗਤਕਾ। ਬੋਲੇ ਸੋ ਨਿਹਾਲ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਔਰ ਲੋਕੀ ਆਖਦੇ ਢਾਲ ਤਲਵਾਰ ਤੈਨੂੰ, ਮੇਰੇ ਵਾਸਤੇ ਪੀਰਾਂ ਦਾ ਪੀਰ ਹੈ ਤੂੰ। ਇਦੋਂ ਵੱਧ ਕੇ ਕਰਾਂ ਕਿ ਸਿਫਤ ਤੇਰੀ, ਮੇਰੇ ਵਾਸਤੇ ਸੋਹਣਾ ਸ਼ਮਸ਼ੀਰ ਹੈ ਤੂੰ। ਫੋਟੋ ਕੇਸਗੜ੍ਹ ਦੀ ਸੀਨੇ ਵਿੱਚ ਮੇਰੇ, ਦਿਲ ਚਾਹੁੰਦਾ ਪੂਰੀ ਮੰਗ ਹੋਵੇ। ਬਣ ਜਾ ਸੰਤ ਸਿਪਾਹੀ ਪ੍ਰੀਤਮ ਤੇਰਾ, ਸਵਾ ਲੱਖ ਨਾਲ ਕੱਲੇ ਦਾ ਜੰਗ ਹੋਵੇ।
ਸ਼ਿਵਾ ਬੜ ਮੋਹਿ ਸ਼ੁਭ ਕਰਮਨ ਦੇ ਕਬੋ ਨ ਡਰੋ, ਨ ਡਰੋ ਹਰ ਸਿਉ ਜਬ ਜਾਇ ਲਰੋ, ਜਾਇ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ, ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।